ਵਿਧਾਨ ਸਭਾ ਹਲਕਾ ਤਰਨਤਾਰਨ ਤੋਂ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਸਰਕਾਰੀ ਦਫ਼ਤਰ ਨੂੰ ਚੋਰਾਂ ਨੇ ਬਣਾਇਆ ਨਿਸ਼ਾਨਾ। ਅੱਧੀ ਦਰਜਨ ਤੋਂ ਵੱਧ ਛੱਤ ਵਾਲੇ ਪੱਖੇ, ਚਾਰ ਏਅਰ ਕੰਡੀਸ਼ਨਰ, ਬਿਜਲੀ ਦੀ ਸਾਰੀ ਵਾਇਰਿੰਗ, ਬਾਥਰੂਮ ਦੀਆਂ ਸਾਰੀਆਂ ਟੂਟੀਆਂ ਤੋਂ ਇਲਾਵਾ ਅਲਮਾਰੀ ਵਿੱਚ ਪਏ ਦਸਤਾਵੇਜ਼ ਕੀਤੇ ਗਏ ਚੋਰੀ। ਲੱਖਾਂ ਰੁਪਏ ਦਾ ਹੋ ਗਿਆ ਨੁਕਸਾਨ। ਵਾਰਦਾਤ ਥਾਣੇ ਤੋਂ ਕਰੀਬ 150 ਗਜ਼ ਦੂਰੀ ਤੇ ਵਾਪਰੀ। ਲੋਕ ਸਭਾ ਚੋਣਾਂ ਦੇ ਚਲਦੇ ਸਰਕਾਰੀ ਦਫ਼ਤਰ ਪਿਛਲੇ 2 ਮਹੀਨਿਆਂ ਤੋਂ ਵੱਧ ਸਮੇਂ ਤੋਂ ਸੀ ਬੰਦ। ਤਾਲੇ ਤੋੜ ਕੇ ਚੋਰਾਂ ਨੇ ਦਿੱਤਾ ਵਾਰਦਾਤ ਨੂੰ ਅੰਜਾਮ।
ਮੈਂ ਮਾਸਟਰ ਤਸਵੀਰ ਸਿੰਘ, ਝਗੜਾ ਨਿਵਾਰਨ ਕਮੇਟੀ ਦੇ ਚੇਅਰਮੈਨ, ਹਲਕਾ ਤਰਨਤਾਰਨ। ਇਹ ਜਿਹੜਾ ਦਫ਼ਤਰ ਹੈ PWD ਦਾ ਰੈਸਟ ਹਾਊਸ ਆ, ਇਹ ਪਿਛਲੇ ਸਮੇਂ 'ਚ ਹੀ ਪਿਛਲੀਆਂ ਸਰਕਾਰਾਂ ਵੀ ਇਹਨੂੰ ਵਰਤਦੀਆਂ ਰਹੀਆਂ, ਇਹ ਵੀ ਸਰਕਾਰ ਜਿਹੜੀ ਵਰਤਦੀ ਆ। ਸਰਕਾਰੀ ਦਫ਼ਤਰ ਆ, ਖੁੱਲ੍ਹਾ ਆ, ਇੱਥੇ ਆਮ ਲੋਕ ਜਿਹੜੇ ਆ ਗੱਡੀਆਂ ਲਾ ਸਕਦੇ ਆ, ਪਾਰਕ ਆ, ਇਸ ਕਰਕੇ ਇਹਨੂੰ ਅਸੀਂ ਵਰਤਣ ਵਾਸਤੇ ਜਿਹੜੀ ਪਾਰਟੀ ਵੱਲੋਂ ਇਹਨੂੰ ਵਰਤਿਆ ਜਾਂਦਾ। ਅਸੀਂ ਜਿਹੜੀ ਅੱਜ ਦੀ ਜਿਹੜੀ ਆ ਜੋ ਚੋਰੀ ਹੋਈ ਆ, ਇਹਨੂੰ ਅਸੀਂ ਸਾਡੀ ਰਿਪੋਰਟ ਬਣਾ ਕੇ ਸਿਟੀ ਥਾਣੇ ਜਿਹੜੀ ਉਹ ਦੇ ਦਿੱਤੀ।
ਕੀ ਕੀ ਸਮਾਨ ਚੋਰੀ ਹੋਇਆ?
ਸਮਾਨ ਦੇ ਵਿੱਚ ਦੇਖੋ ਜੀ, 6-7 ਪੱਖੇ ਆ, ਇਹਦੇ ਵਿੱਚ ਚਾਰ ਸਾਡੇ ਜਿਹੜੇ ਆ ਉਹ ਏਸੀ ਆ, ਫਿਰ ਇਨਵਰਟਰ ਦੋ ਸਾਡੇ ਗਏ ਆ, ਬਾਕੀ ਵਾਇਰਿੰਗ ਜਿਹੜੀ ਆ ਉਹ ਸਾਰੀ ਜਿਹੜੀ ਆ ਉਹ ਕੰਪਲੀਟ ਹੀ ਉਹਨਾਂ ਨੇ ਪੁੱਟ ਪਟਾਈ ਕਰਕੇ ਤਾਰਾਂ ਸਾਰੀਆਂ ਉਹ ਲੈ ਗਏ। ਬਾਥਰੂਮ ਦੀਆਂ ਟੂਟੀਆਂ ਤੱਕ ਉਹਨਾਂ ਨਹੀਂ ਛੱਡੀ।
ਇਹ ਦਫ਼ਤਰ ਬੰਦ ਰਿਹਾ?
ਇਹ ਬੰਦ ਜੀ, ਚੋਣ ਕਮਿਸ਼ਨ ਵੱਲੋਂ ਜਦੋਂ ਚੋਣ ਜਾਬਤਾ ਲੱਗ ਜਾਂਦਾ ਉਦੋਂ ਫਿਰ ਅਸੀਂ ਇਹਨੂੰ ਇਹ ਛੱਡ ਗਏ ਸੀ ਤੇ ਡਾਕਟਰ ਸਾਹਿਬ ਫਿਰ ਆਪਣੇ ਤੇ ਉੱਥੇ ਦਫ਼ਤਰ ਉਹਨਾਂ ਨੇ ਬਣਾ ਲਿਆ ਸੀ ਤੇ ਉੱਥੇ ਸ਼ਿਫਟ ਕਰ ਗਏ।
ਡਾਕਟਰ ਸੋਹਲ ਸਾਹਿਬ ਨੇ ਆਪ ਖੁਦ ਵੀ ਮੌਕਾ ਦੇਖਿਆ?
ਨਹੀਂ, ਉਹ ਨਹੀਂ ਅਜੇ ਤੱਕ ਆਏ। ਉਹ ਆਂਦੇ ਪਹਿਲਾਂ ਸਾਫ਼ ਸਫਾਈ ਕਰੋ ਸਾਰਾ ਕੁਝ। ਅਸੀਂ ਪੁਲਿਸ ਨੂੰ ਜਿਹੜਾ ਉਹ ਸਾਰਾ ਸੌਂਪ ਦਿੱਤਾ, ਵਿਖਾਤਾ ਉਹਨਾਂ ਨੂੰ, ਉਹਨਾਂ ਨੂੰ ਉਹ ਰਿਪੋਰਟ ਵੀ ਲਿਖਾਤੀ।
ਸਰ, ਡਾਕਟਰ ਕਸ਼ਮੀਰ ਸਿੰਘ ਸੋਹਲ ਦਾ ਦਫ਼ਤਰ ਸੀ, ਉੱਥੇ ਚੋਰੀ ਹੋਈ, ਉਹਦੇ ਸੰਬੰਧ 'ਚ ਕੀ ਕਾਰਵਾਈ ਹੋਈ?
ਉਹਨਾਂ ਦੇ ਦਫ਼ਤਰਾਂ ਨੂੰ ਇੱਕ ਐਪਲੀਕੇਸ਼ਨ ਆਈ ਆ ਸਾਨੂੰ ਉੱਥੇ ਥਾਣੇ ਤੇ ਉੱਥੇ ਉਹਨਾਂ ਜਾ ਕੇ ਵੇਖਿਆ ਵੀ ਉੱਥੇ ਉਹਨਾਂ ਕੋਲ ਸਮਾਨ ਚੋਰੀ ਹੋ ਗਿਆ ਵਾ, ਜਿਹਦੀ ਪੜਤਾਲ ਕਰ ਰਹੇ ਆ। ਬਾਕੀ ਵੇਖਦੇ ਆ ਵੀ ਜਿਹੜਾ ਵੀ ਇਹਦਾ ਜੋ ਬਿਆਨ ਲਿਖਾਉਣਗੇ ਉਹਦੇ ਮੁਤਾਬਕ FIR ਵੀ ਦਰਜ ਕਰਾਂਗੇ ਤੇ ਜਲਦੀ ਤੋਂ ਜਲਦੀ ਜਿਹਨੇ ਵੀ ਕਿਸੇ ਨੇ ਚੋਰੀ ਕੀਤੀ ਹੈ, ਕੋਈ ਇਹੋ ਜਿਹਾ ਸਮਾਨ ਕੀ ਤੋੜ ਭੰਨ ਕੀਤੀ ਆ, ਉਹਦੇ ਖਿਲਾਫ ਕਾਰਵਾਈ ਕਰਕੇ ਤੇ ਅਮਲ ਵਿੱਚ ਲਿਆਂਦੀ ਜਾਵੇ।
ਸਰ, ਇਹ ਦਫ਼ਤਰ ਹੈ ਕਿੱਥੇ, ਉਹ ਕਿਹੜੀ ਡਿਪਾਰਟਮੈਂਟ ਦਾ ਸੀਗਾ, ਕੌਣ ਯੂਜ਼ ਕਰ ਰਿਹਾ?
ਉਹ PWD ਦਾ ਹੀ ਇੱਥੇ ਆਪਣਾ ਦਫ਼ਤਰ ਇੱਥੇ ਗੈਸਟ ਹਾਊਸ, ਉਹਦੇ ਵਿੱਚ ਦਫ਼ਤਰ ਬਣਾਇਆ ਸੀ ਐਮਐਲਏ ਸਾਹਿਬ ਨੇ।
ਐਮਐਲਏ ਕਿਹੜੇ?
ਐਮਐਲਏ ਸਾਹਿਬ ਕਸ਼ਮੀਰ ਸਿੰਘ।